ਬਈ ਕਿੱਥੋਂ ਲ- ਲਿਆਂਦਾ ਹੈਗਾ ਪਹਿਲਾਂ ਤਾਂ ਇਹ ਦੱਸ।
ਇਹ ਬਈ ਜੀ ਨਿਸ਼ੂ ਦੇਸਵਾਲ ਤੋਂ ਇਹ ਟਰੈਕਟਰ ਆਇਆ ਹੋਇਆ ਹੈਗਾ।
ਨੀਸ਼ੂ ਦੇਸਵਾਲ ਤੋਂ।
ਹਾਂਜੀ
ਉਹ ਸਾਰੇ ਆਪਣੇ ਜਿਹੜੇ ਦੇਖ ਰਹੇ ਉਹ ਸਾਰੇ ਜਾਣਦੇ ਹੋਣਗੇ ਉਹਨੂੰ।
ਬਿਲਕੁਲ ਜੀ, ਸਾਰੇ ਜਾਣਦੇ ਆ। ਜਿਵੇਂ ਆਪਾਂ ਨੂੰ ਪਤਾ ਵੀ ਆਪਾਂ ਆਮ ਬੰਦੇ ਤੋਂ ਇੰਨੇ ਸ਼ੌਂਕ ਨਾਲ ਕੋਈ ਟਰੈਕਟਰ ਤਿਆਰ ਹੁੰਦਾ ਹੀ ਨਹੀਂ ਹੈਗਾ, ਤੇ ਉਹ ਬੰਦਾ ਹੀ ਤਿਆਰ ਕਰਵਾ ਸਕਦਾ।
ਹੁੰਦਾ ਹੀ ਨਹੀਂ ਉਹੀ ਤਿਆਰ
ਤੇ ਸਾਡਾ ਵੀ ਇਹਦੇ ਤੇ ਅਸੀਂ ਆਮ ਇੱਕ ਟਰੈਕਟਰ ਹੀ ਲੈਣ ਗਏ ਸੀ, ਸਾਡਾ ਵੀ ਦਿਲ ਆ ਗਿਆ ਸੀਗਾ, ਤਾਂ ਕਰਕੇ ਅਸੀਂ ਇਹ ਟਰੈਕਟਰ ਜਿਹੜਾ ਹੈਗਾ ਲੈ ਆਂਦਾ।
ਕਰਾਈ ਬਾਈ ਵਿੱਚੋਂ ਚੈੱਕ। ਠੀਕ ਆ, ਏਸੀ ਵਗੈਰਾ ਸਾਰਾ ਕੁਝ ਜਿਵੇਂ ਕਿ ਬ-
ਏਸੀ ਵਰਕਿੰਗ ਦੇ ਵਿੱਚ ਹੈਗਾ, ਵਾਈਪਰ ਤੋਂ ਲੈ ਕੇ ਉੱਪਰਲੀਆਂ ਲਾਈਟਾਂ, ਪਿਛਲੀਆਂ ਲਾਈਟਾਂ, ਸਭ ਕੁਝ ਅਲੱਗ, ਸਾਰੇ ਫੀਚਰ ਇਹਦੇ ਵਿੱਚ ਜਿਹੜੇ ਹੈਗੇ ਆ ਵਰਕਿੰਗ ਦੇ ਵਿੱਚ ਹੈਗੇ ਆ ਜੀ।
ਠੀਕ ਆ, ਮਤਲਬ ਇਹਦਾ ਸਟੀਅਰਿੰਗ ਆ ਜਿਹੜਾ ਉਹ ਵੀ ਐਡਜਸਟੇਬਲ ਹੈ ਨਾ?
ਹਾਂਜੀ, ਉਹ ਵੀ ਐਡਜਸਟੇਬਲ ਹੈ।
ਉਹ ਵੀ ਉਹ ਵੀ ਐਡਜਸਟੇਬਲ ਹੈ। ਇਹ ਚੇਂਜ ਕਰਾਉਣੇ ਆ। ਲੈ ਵੀ ਕਰੋ ਚੈੱਕ ਟਰਬੋ ਵੀ ਤੇ ਕੇਬਨ ਵਗੈਰਾ ਤੁਸੀਂ ਆਪ ਹੀ ਦੇਖ ਲਿਓ। ਮੈਂ ਤਾਂ ਹੁਣ ਸੌ
ਮਤਲਬ ਟਰੈਕਟਰ ਤੇ ਜੇ ਕੋਈ ਲੈ ਕੇ ਜਾਂਦਾ, ਇੱਕ ਸਿੰਗਲ ਰੁਪਈਏ ਦੀ ਇਨਵੈਸਟਮੈਂਟ ਹੋਰ ਨਹੀਂ ਰਹੂਗੀ ਇਹਦੇ, ਜਿਹੜੇ ਵੀ ਇਹ ਤੇ ਲਾਊਗਾ ਕੱਲੀ ਉਹੀ ਇਨਵੈਸਟਮੈਂਟ ਹੈ, ਇੱਕ ਰੁਪਈਆ ਫਾਲਤੂ ਇਹਦੇ ਤੇ ਲੱਗਦਾ ਨਹੀਂ ਹੈਗਾ।
ਹਾਂ। ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਆ ਵੀਡੀਓ ਦੇ ਵਿੱਚ। ਅੱਜ ਬਠਿੰਡੇ ਏਰੀਏ ਦੇ ਵਿੱਚ ਆਏ ਹੋਏ ਆ, ਇੱਕ ਇਹੋ ਜਿਹਾ ਟਰੈਕਟਰ ਦਿਖਾਵਾਂਗੇ ਤੇ ਆਪਾਂ ਜਾਣਕਾਰੀ ਵੀ ਫੁੱਲ ਲਵਾਂਗੇ। ਤੇ ਮੇਰੇ ਨਾਲ ਆ ਬਾਈ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਜਿਹੜੇ ਖੜੇ ਕਿੱਥੇ ਆ, ਲੋਕੇਸ਼ਨ
ਬਹੁਤ ਵਧੀਆ। ਇਹ ਬਈ ਜੀ ਮੱਲ ਵਾਲਾ ਪਿੰਡ ਹੈ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਡੱਬਵਾਲੀ ਬਠਿੰਡਾ ਦੇ ਬਿਲਕੁਲ ਸੈਂਟਰ ਦੇ ਵਿੱਚ ਰਹਿ ਜਾਂਦਾ।
ਸੈਂਟਰ ਦੇ ਵਿੱਚ ਹੈ,
ਹਾਂਜੀ, ਮੰਡੀਆਂ ਵੀ ਗੱਲ ਕਰੀਏ ਤਲਵੰਡੀ ਸਾਬੋ, ਰਾਮਾ ਮੰਡੀ ਤੇ ਸੰਗਤ ਮੰਡੀ ਬਿਲਕੁਲ ਨੇੜੇ ਰਹਿ ਜਾਂਦੀ ਹੈ ਸਾਡੀਆਂ, ਵੀਹ ਕਿਲੋਮੀਟਰ ਦੇ ਦਾਇਰੇ 'ਚ ਹੀ ਆ ਸਾਰੇ ਸ਼ਹਿਰ ਆ ਜਾਂਦੇ ਆ ਜੀ।
ਮਤਲਬ ਚਾਰੇ ਪੰਜੇ ਸ਼ਹਿਰਾਂ ਦੇ। ਹਾਂ, ਮਤਲਬ ਬਠਿੰਡੇ ਤੋਂ ਵੀ ਵੀਹ ਆ ਤੇ ਡੱਬ ਵਾਲੀ ਤੋਂ ਵੀ ਵੀਹ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਬਾਈ ਇੱਧਰ ਮਾਰੀ ਕੈਮਰਾ, ਕਹਿੰਦੇ ਅਰਜਨ ਇਹ ਫਿਰ ਕਿ- ਬਾਈ ਕਿੱਥੋਂ ਲ- ਲਿਆਂਦਾ ਹੈਗਾ ਪਹਿਲਾਂ ਤਾਂ ਇਹ ਦੱਸ।
ਇਹ ਬਈ ਜੀ ਨਿਸ਼ੂ ਦੇਸਵਾਲ ਤੋਂ ਇਹ ਟਰੈਕਟਰ ਆਇਆ ਹੋਇਆ ਹੈਗਾ।
ਨੀਸ਼ੂ ਦੇਸਵਾਲ ਤੋਂ।
ਹਾਂਜੀ
ਉਹ ਸਾਰੇ ਆਪਣੇ ਜਿਹੜੇ ਦੇਖ ਰਹੇ ਉਹ ਸਾਰੇ ਜਾਣਦੇ ਹੋਣਗੇ ਉਹਨੂੰ।
ਬਿਲਕੁਲ ਜੀ, ਸਾਰੇ ਜਾਣਦੇ ਆ। ਜਿਵੇਂ ਆਪਾਂ ਨੂੰ ਪਤਾ ਵੀ ਆਪਾਂ ਆਮ ਬੰਦੇ ਤੋਂ ਇੰਨੇ ਸ਼ੌਂਕ ਨਾਲ ਕੋਈ ਟਰੈਕਟਰ ਤਿਆਰ ਹੁੰਦਾ ਹੀ ਨਹੀਂ ਹੈਗਾ, ਤੇ ਉਹ ਬੰਦਾ ਹੀ ਤਿਆਰ ਕਰਵਾ ਸਕਦਾ।
ਹੁੰਦਾ ਹੀ ਨਹੀਂ ਉਹੀ ਤਿਆਰ।
ਤੇ ਸਾਡਾ ਵੀ ਇਹਦੇ ਤੇ ਅਸੀਂ ਆਮ ਇੱਕ ਟਰੈਕਟਰ ਹੀ ਲੈਣ ਗਏ ਸੀ, ਸਾਡਾ ਵੀ ਦਿਲ ਆ ਗਿਆ ਸੀਗਾ, ਤਾਂ ਕਰਕੇ ਅਸੀਂ ਇਹ ਟਰੈਕਟਰ ਜਿਹੜਾ ਹੈਗਾ ਲੈ ਆਂਦਾ। ਤੇ ਹੁਣ ਵੀ ਸਾਡਾ ਇਹਨੂੰ ਵੇਚਣ ਨੂੰ ਦਿਲ ਨਹੀਂ ਕਰਦਾ ਹੈਗਾ, ਬਸ ਸਿਰਫ ਕੀ ਹੈ ਵੀ ਅਸੀਂ ਅੱਗੇ ਵਾਹੀ ਛੱਡ ਦਿੱਤੀ ਹੈ, ਤਾਂ ਕਰਕੇ ਮਜਬੂਰੀ ਵਾਸਤੇ ਸਾਨੂੰ ਵੇਚਣਾ ਪੈ ਰਿਹਾ, ਤੇ ਨਹੀਂ ਦਿਲ ਲੱਗਿਆ ਹੋਇਆ ਟਰੈਕਟਰ ਬਹੁਤ ਵਧੀਆ ਹੈਗਾ।
ਹਾਂਜੀ, ਹਾਂ ਕਿ ਹਾਂ। ਤੇ ਬਈ ਇਹ ਮਾਡਲ ਕਿੰਨਾ ਹੈਗਾ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਬਾਈ ਜੀ। ਹਰ ਇੱਕ ਚੀਜ਼, ਇੱਕ ਲਾਈਟਾਂ ਤੋਂ ਲੈ ਕੇ ਇੰਡੀਕੇਟਰ ਤੋਂ ਲੈ ਕੇ ਏਸੀ ਤੱਕ ਹਰ ਇੱਕ ਚੀਜ਼ ਵਰਕਿੰਗ ਦੇ ਵਿੱਚ ਹੈਗੀ ਹੈ, ਸਭ ਕੁਝ ਵਰਕਿੰਗ ਦੇ ਵਿੱਚ ਹੈਗਾ ਜੀ।
ਸਾਰਾ ਕੁਝ ਵਰਕਿੰਗ ਹੈ। ਤੇ ਪਹਿਲਾਂ ਤਾਂ ਬਾਈ ਟਾਇਰ ਚੈੱਕ ਕਰਾਈ। ਕਹਿੰਦੇ ਹੁੰਦੇ ਪਿਛਲੇ ਚੌਦਾਂ ਦੇ ਟਾਇਰ ਹੁੰਦੇ ਤਾਂ ਬਾਈ ਮੂਹਰਲੀ ਚੌਦਾਂ ਦੇ ਟਾਇਰ ਨੇ, ਹੈਨਾ?
ਬਿਲਕੁਲ ਬਾਈ ਜੀ, ਬਿਲਕੁਲ ਜੀ
ਆਪਾਂ ਕਹਿ ਸਕਦੇ ਹਾਂ ਵੀ ਪੰਜਾਹ ਹਜ਼ਾਰ ਦੇ ਇਕੱਲੇ ਮੂਹਰਲੇ ਟਾਇਰ ਹੈਗੇ ਆ, ਹੈਨਾ?
ਹੈਗੇ ਆ ਜੀ, ਬਿਲਕੁਲ ਹੈਗੇ, ਪੰਜਾਹ ਹਜ਼ਾਰ ਦੇ ਹੀ ਆਉਂਦੇ ਆ ਜੀ। ਹਾਂਜੀ,
ਤੇ ਉਹ ਬਾਕੀ ਏਸੀ ਵਗੈਰਾ ਕੈਬਨ ਵਗੈਰਾ ਵਿੱਚੋਂ ਚੈੱਕ ਕਰਾਉਣੇ ਆ ਪਹਿਲਾਂ ਤਾਂ। ਕਰਾਈ ਬਾਈ ਵਿੱਚੋਂ ਚੈੱਕ। ਠੀਕ ਆ, ਏਸੀ ਵਗੈਰਾ ਸਾਰਾ ਕੁਝ ਜਿਵੇਂ ਕਿ ਬ-
ਏਸੀ ਵਰਕਿੰਗ ਦੇ ਵਿੱਚ ਹੈਗਾ, ਵਾਈਪਰ ਤੋਂ ਲੈ ਕੇ ਉੱਪਰਲੀਆਂ ਲਾਈਟਾਂ, ਪਿਛਲੀਆਂ ਲਾਈਟਾਂ, ਸਭ ਕੁਝ ਅਲੱਗ, ਸਾਰੇ ਫੀਚਰ ਇਹਦੇ ਵਿੱਚ ਜਿਹੜੇ ਹੈਗੇ ਆ ਵਰਕਿੰਗ ਦੇ ਵਿੱਚ ਹੈਗੇ ਆ ਜੀ।
ਠੀਕ ਆ, ਮਤਲਬ ਇਹਦਾ ਸਟੀਅਰਿੰਗ ਆ ਜਿਹੜਾ ਉਹ ਵੀ ਐਡਜਸਟੇਬਲ ਹੈ ਨਾ?
ਹਾਂਜੀ, ਉਹ ਵੀ ਐਡਜਸਟੇਬਲ ਹੈ।
ਉਹ ਵੀ ਉਹ ਵੀ ਐਡਜਸਟੇਬਲ ਹੈ। ਇਹ ਚੇਂਜਰ ਗੇਅਰ ਹੈ ਚੇਂਜ।
ਹਾਂਜੀ, ਨਹੀਂ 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 ਗੇਅਰ ਚੇਂਜਰ ਨਹੀਂ ਹੈਗਾ ਬਾਈ ਜੀ, ਥ੍ਰੀ ਸਪੀਡ ਟਰੈਕਟਰ ਹੈ, ਗੇਅਰ ਚੇਂਜਰ ਨਹੀਂ ਹੈਗਾ।
ਹਾਂ, ਅੱਛਾ, ਥ੍ਰੀ ਸਪੀਡ ਟਰੈਕਟਰ। ਇਹ ਚੱਲਿਆ ਕਿੰਨਾ ਹੋਇਆ ਬਾਈ?
ਇਹ ਇਕਤਾਲੀ ਸੌ ਅੱਸੀ ਘੰਟੇ ਚੱਲਿਆ ਹੋਇਆ ਟਰੈਕਟਰ ਹੈਗਾ।
ਇਕਤਾਲੀ ਸੌ ਅੱਸੀ ਘੰਟੇ ਚੱਲਿਆ ਹੋਇਆ ਹੈਗਾ।
ਹਾਂਜੀ
ਤੇ ਇਹਨੂੰ ਵਿੱਚੋਂ ਖੋਲ ਕੇ ਚੈੱਕ ਕਰਾਇਓ। ਤੁਸੀਂ ਕਹਿੰਦੇ ਸੀ ਇਹ ਤੇ ਟਰਬੋ ਵੀ ਲੱਗੀ ਹੋਈ ਹੈ ਨਾ?
ਹਾਂਜੀ,
ਲਓ ਵੀ ਸੱਜਣੋ, ਟਰਬੋ ਵੀ ਤੁਹਾਨੂੰ ਚੈੱਕ ਕਰਾਉਣੇ ਆ। ਲੈ ਵੀ ਕਰੋ ਚੈੱਕ ਟਰਬੋ ਵੀ ਤੇ ਕੇਬਨ ਵਗੈਰਾ ਤੁਸੀਂ ਆਪ ਹੀ ਦੇਖ ਲਓ। ਮੈਂ ਤਾਂ ਹੁਣ ਗੱਲਾਂ ਹੋਰ ਕਰੀਏ ਕੀ, ਤੁਸੀਂ ਆਪ ਹੀ ਦੇਖ ਲਓ ਬਾਈ। ਪਹਿਲਾਂ ਤਾਂ ਚਾਰੇ ਪਾਸੇ ਚੈੱਕ ਹੀ ਕਰਵਾ ਦੇਣੇ, ਹੁਣ ਆਪ ਹੀ ਜਿਹੜੇ ਦੇਖ ਰਹੇ ਨੇ ਆਪ ਹੀ ਦੇਖ ਲੈਣਗੇ, ਹੁਣ ਉਹਨਾਂ ਨੂੰ ਹੋਰ ਤਾਂ ਆਪਾਂ ਕੁਝ ਦੱਸ ਨਹੀਂ ਸਕਦੇ। ਤੇ ਆਹ ਰਿੰਬਾਂ ਦਾ ਚੈੱਕ ਕਰਾ ਦੇ ਹਨਾ, ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰਾ ਲਓ, ਟਾਇਰ ਵੀ ਜਮਾਂ ਨਵੇਂ ਪਏ ਨੇ, ਮਗਰਾਟਾਂ ਦੇ ਵਿੱਚੋਂ ਵੀ ਚੈੱਕ ਕਰਾ ਦੇ, ਤੇ ਪਿੱਛੋਂ ਵੀ ਲਾਈਟਾਂ ਵਗੈਰਾ ਹੈਨ, ਹੋ ਥੱਲੇ ਤੱਕ ਲਾਈਟਾਂ ਲੱਗੀਆਂ ਹੋਈਆਂ ਨੇ, ਕੱਲੀ ਕੱਲੀ ਲਾਈਟ ਵਰਕਿੰਗ ਦੇ ਵਿੱਚ ਹੈ ਓਏ,
ਬਿਲਕੁਲ ਸਭ ਕੁਝ ਵਰਕਿੰਗ ਚ ਹੈ ਬਾਈ ਜੀ।
ਇੰਡੀਕੇਟਰ ਵਗੈਰਾ ਸਾਰ।
ਮਤਲਬ ਟਰੈਕਟਰ ਤੇ ਜੇ ਕੋਈ ਲੈ ਕੇ ਜਾਂਦਾ, ਇੱਕ ਸਿੰਗਲ ਰੁਪਈਏ ਦੀ ਇਨਵੈਸਟਮੈਂਟ ਹੋਰ ਨਹੀਂ ਰਹੂਗੀ ਇਹਦੇ, ਜਿਹੜੇ ਵੀ ਇਹ ਤੇ ਲਾਊਗਾ ਕੱਲੀ ਉਹੀ ਇਨਵੈਸਟਮੈਂਟ ਹੈ, ਇੱਕ ਰੁਪਈਆ ਫਾਲਤੂ ਇਹਦੇ ਤੇ ਲੱਗਦਾ ਨਹੀਂ ਹੈਗਾ ਇਸ ਤੋਂ ਬਾਅਦ।
ਹਾਂ, ਤੇ ਬਾਈ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਬਾਈ ਜੀ ਸੱਤ ਲੱਖ ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਆਪਾਂ ਇਹ ਸੇਲ ਕਰਨਾ ਹੈ।
ਸੱਤ ਲੱਖ ਨੱਬੇ ਹਜ਼ਾਰ, ਉਹਦੇ ਵਿੱਚੋਂ ਹਲਕਾ ਫੁਲਕਾ ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਉਹ ਮੌਕੇ ਤੇ ਜੋ ਵੀ ਹੈ ਹੋ ਜਾਂਦਾ ਹੈ।
ਤੇ ਬਾਕੀ ਜਿਹੜਾ ਤੁਹਾਡਾ ਨੰਬਰ ਇੱਕ ਵਾਰੀ ਉਹ ਦੱਸ ਦਿਓ।
ਅਠਾਨਵੇਂ ਅੱਠ ਸੌ ਸਤਾਸੀ ਗਿਆਰਾਂ ਗਿਆਰਾਂ ਦੋ।
ਤੇ ਬਾਕੀ ਜਿਹੜਾ ਬਾਈ ਦਾ ਨੰਬਰ ਉੱਪਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਆਹ ਅਰਜਨ ਲੈਣਾ, ਝੋਟੇ ਵਰਗਾ ਅਰਜਨ।